ਮਾਨਸਾ ਜ਼ਿਲ੍ਹੇ ਦੇ ਭਿੱਖੀ ਕਸਬੇ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਜੋ ਕਿ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਪੈਸੇ ਜਮ੍ਹਾਂ ਕਰਾਉਣ ਲਈ ਆਇਆ ਸੀ, ਪਰ ਦੋ ਚਲਾਕ ਮਹਿਲਾਵਾਂ ਚੋਰਾਂ ਦੇ ਵੱਲੋਂ ਉਸ ਦਾ ਪਿੱਛਾ ਕੀਤਾ ਗਿਆ ਤੇ ਫਿਰ ਬੈਂਕ ਦੇ ਵਿੱਚ ਦਾਖਲ ਹੋ ਕੇ ਬਜ਼ੁਰਗ ਵਿਅਕਤੀ ਤੋਂ ਲੱਖਾਂ ਰੁਪਏ ਚੋਰੀ ਕਰ ਲਏ ਗਏ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਔਰਤਾਂ ਦੇ ਚਿਹਰੇ ਸਾਫ਼ ਤੌਰ ਤੇ ਦਿਖਾਈ ਦਿੱਤੇ ਜਾ ਰਹੇ ਨੇ। ਇਹਨਾਂ ਦੋਹਾਂ ਚੋਰਾਂ ਨੇ ਪਹਿਲਾਂ ਬਜ਼ੁਰਗ ਵਿਅਕਤੀ ਦਾ ਪਿੱਛਾ ਕੀਤਾ ਅਤੇ ਫਿਰ ਬੈਂਕ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਜਦ ਬਜ਼ੁਰਗ ਵਿਅਕਤੀ ਬੈਂਕ 'ਚ ਆਪਣੇ ਪੈਸੇ ਜਮ੍ਹਾਂ ਕਰਾਉਣ ਦੇ ਲਈ ਲਾਈਨ ਦੇ ਵਿੱਚ ਖੜਾ ਹੋਇਆ ਤਾਂ ਇਹਨਾਂ ਔਰਤਾਂ ਨੇ ਇੱਕ ਘੇਰਾ ਬਣਾ ਕੇ ਬਜ਼ੁਰਗ ਵਿਅਕਤੀ ਨੂੰ ਘੇਰ ਲਿਆ ਅਤੇ ਫਿਰ ਇੱਕ ਔਰਤ ਨੇ ਉਸਦੇ ਬੈਗ ਦੇ ਵਿੱਚੋਂ ਪੈਸੇ ਕੱਢ ਲਏ। ਪੈਸੇ ਕੱਢਣ ਤੋਂ ਬਾਅਦ ਦੋਹੇ ਉੱਥੋਂ ਭੱਜ ਗਈਆਂ। ਸੀਸੀਟੀਵੀ ਕੈਮਰੇ 'ਚ ਇਹਨਾਂ ਦੋਹਾਂ ਦੀ ਸ਼ਕਲ ਜਿਹੜੀ ਹੈ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ। ਹੁਣ ਦੇਖਣਾ ਇਹ ਹੈ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੀ ਹੈ।
ਕੱਲ੍ਹ ਜੀ ਐਸ ਬੀ I bank ਦੇ ਵਿੱਚ ਭਿੱਖੀ ਦੇ ਵਿੱਚ ਜਨਕ ਸਿੰਘ ਅਤਲੇ ਕਲਾਂ ਦਾ ਪੈਸੇ ਜਮ੍ਹਾਂ ਕਰਾਉਣ ਆਇਆ ਸੀਗਾ ਜੀ। ਉੱਥੇ ਇੱਕ ਪਿੱਛੇ ਦੋ ਔਰਤਾਂ ਆਈਆਂ ਜੀ, ਆ ਕੇ ਉਹਨਾਂ ਦੇ ਬੈਗ ਦੇ ਹੈਂਡ ਬੈਗ ਦੇ ਵਿੱਚੋਂ ਹੱਥ ਪਾ ਕੇ ਪੈਸੇ ਕੱਢ ਕੇ ਚਲੀਆਂ ਗਈਆਂ ਜੀ। ਅਸੀਂ ਕੈਮਰੇ ਵਗੈਰਾ ਫਰੋਲ ਰਹੇ ਹੈਗੇ ਸਾਰੇ, ਜਿੱਥੇ ਜਿੱਥੇ ਵੀ ਸਾਨੂੰ ਪੜਤਾਲ ਪੜਤਾਲ ਕਰ ਰਹੇ ਹੈਗੇ, ਜਿੱਥੇ ਵੀ ਜਿਵੇਂ ਵੀ ਪਤਾ ਲੱਗਦਾ ਸਾਨੂੰ ਜੀ, ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆ ਦਾਂਗੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਸਾਨੂੰ ਇਹਨਾਂ ਨੇ ਲੇਟ ਇਤਲਾਹ ਦਿੱਤੀ ਹੈ ਜੀ, ਤੁਰੰਤ ਇਤਲਾਹ ਦਿੰਦੇ ਤਾਂ ਅਸੀਂ ਜਲਦੀ ਉਹਨਾਂ ਨੂੰ ਉਸੇ ਟਾਈਮ ਹੀ ਉੱਥੇ ਗ੍ਰਿਫਤਾਰ ਕਰ ਲੈਂਦੇ ਜੀ। ਹੁਣ ਸਾਨੂੰ ਕੁਛ ਟਾਈਮ ਲੇਟ ਦੱਸਿਆ ਜੀ ਇਹਨਾਂ ਕੋਲ, ਸਾਡੇ ਕੋਲ ਲੇਟ ਇਨਫੋਰਮੇਸ਼ਨ ਆਈ ਹੈ ਜੀ। ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਜੀ, ਜਲਦੀ ਸਾਡੀ ਕੋਸ਼ਿਸ਼ ਇਹੀ ਹੈ ਜੀ, ਭਾਲ ਕਰਕੇ ਅਸੀਂ ਗ੍ਰਿਫਤਾਰ ਕਰਕੇ।